ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਇਤਨੀ ਉਪਮਾ ਹੈ, ਇਤਨੀ ਵਡਿਆਈ ਆ ਕਿ ਜਿਨ੍ਹਾਂ ਦੇ ਬਚਨ ਸੁਣਦੇ ਸੁੱਕੇ ਹਰੇ ਹੋ ਜਾਂਦੇ ਨੇ, ਮੁਰਦੇ ਜੀ ਪੈਂਦੇ ਨੇ, ਬੁੱਝ ਦਿਲ ਤੇ ਕਾਇਰ ਸ਼ੇਰ ਸਮਾਨ ਹੋ ਜਾਂਦੇ ਨੇ, ਕੱਚ ਕੰਚਨ ਤੇ ਮਨੂਰ ਪਾਰਸ ਹੋ ਜਾਂਦਾ ਏ। ਮੰਨ ਲਓ ਵੀ ਸੂਕੇ ਕਾਸ਼ਟ ਹਰਿਆ, ਵੀ ਜਿਹੜੇ ਗੂੰਗੇ ਬੋਲੇ ਨੇ, ਬੁੱਧੀਹੀਣ ਨੇ, ਉਹ ਵੀ ਗਿਆਨਵਾਨ ਬਣ ਜਾਂਦੇ ਨੇ। ਐਸੀ ਗੁਰੂ ਜੀ ਦੇ ਬਚਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਤਾਕਤ ਹੈ, ਉਹ ਸ਼ਕਤੀ ਹੈ। ਉਹਨਾਂ ਦੀ ਮਿਹਰ ਦੀ ਦ੍ਰਿਸ਼ਟੀ ਦੇ ਵਿੱਚ ਐਸੀ ਤਾਕਤ ਹੈ ਕਿ ਜਿੱਥੇ ਉਹ ਮਿਹਰ ਦੀ ਨਜ਼ਰ ਕਰਦੇ ਨੇ, ਉੱਥੋਂ ਮੰਨ ਲਓ ਵੀ ਉਸ ਮਨੁੱਖ ਦੇ ਅੰਦਰੋਂ ਸਾਰੀ ਪਾਪਾਂ ਦੀ ਕਾਲਸ਼ ਹੈ ਜਿਹੜੀ ਉਹ ਉਤਰ ਜਾਂਦੀ ਆ, ਕਿਉਂਕਿ ਉਹ ਰੱਬੀ ਜੋਤ ਨੇ, ਉਹ ਗੁਰੂ ਨਾਨਕ ਦੀ ਜੋਤ ਨੇ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਸ ਸਮੇਂ ਨਾ ਦਿੱਲੀ ਜਾਂਦੇ ਹੋਏ ਪੰਜੋਖੜਾ ਸਾਹਿਬ ਰੁਕੇ ਨੇ, ਇੱਥੇ ਇੱਕ ਬ੍ਰਾਹਮਣ ਸੀ ਲਾਲ ਚੰਦ, ਪੰਡਤ ਲਾਲ ਚੰਦ। ਉਹਨੂੰ ਇੱਕ ਤੇ ਉੱਚੀ ਜਾਤ ਦਾ ਹੰਕਾਰ ਸੀ, ਇੱਕ ਉਹਨੂੰ ਆਪਣਾ ਬੜੇ ਵੱਡੇ ਵਿਦਵਾਨ ਹੋਣ ਦਾ ਹੰਕਾਰ ਸੀ। ਤੇ ਗੁਰੂ ਹਰਿਕ੍ਰਿਸ਼ਨ ਜੀ ਨੇ ਇਹਦੇ ਬੋਲ ਸੁਣ ਕੇ ਕਹਿ ਦਿੱਤਾ ਸੀ ਵੀ ਇਹ ਜਿੰਨਾ ਹੀ ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਓਨਾ ਹੀ ਇਹ ਅਕਲ ਦਾ ਅੰਨ੍ਹਾ ਹੈ, ਕਿਉਂਕਿ ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮੋਂ ਕੁੱਥੇ ਜਾਹੇ। ਇਹਨੂੰ ਤੇ ਹੰਕਾਰ ਰੂਪੀ ਜਿਹੜਾ ਬਿੰਦ ਮੋਤੀਆ ਹੋਇਆ ਹੈ, ਸੋ ਇਹ ਬੜਾ ਹੰਕਾਰਿਆ ਹੋਇਆ ਸੀ। ਜਿਵੇਂ ਪੰਜੋਖੜਾ ਸਾਹਿਬ ਬੜੀਆਂ ਸੰਗਤਾਂ ਸਨ ਤੇ ਉੱਥੇ ਗੁਰੂ ਜੀ ਦਾ ਦੀਵਾਨ ਦਰਬਾਰ ਸਜਿਆ ਹੋਇਆ ਸੀ। ਇਹਨੇ ਪੁੱਛ ਲਿਆ ਵੀ ਕਿਹੜੇ ਮਹਾਰਾਜ ਆਏ ਨੇ? ਸਿੱਖ ਤੋਂ ਪੁੱਛ ਲਿਆ। ਸਿੱਖ ਕਹਿੰਦਾ ਜੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀਨ ਦੁਨੀ ਦੇ ਪਾਤਸ਼ਾਹ ਆਏ ਹੋਏ ਨੇ। ਕਹਿਣ ਲੱਗਾ ਵੀ ਇਤਨੀ ਛੋਟੀ ਉਮਰ ਹੈ ਤੇ ਨਾਮ ਕਿਤਨਾ ਵੱਡਾ ਹੈ, ਗੁਰੂ ਹਰਿਕ੍ਰਿਸ਼ਨ। ਦੁਆਪਰ ਵਿੱਚ ਕ੍ਰਿਸ਼ਨ ਜੀ ਹੋਏ ਨੇ, ਉਹਨਾਂ ਨੇ ਗੀਤਾ ਉਚਾਰਨ ਕੀਤੀ ਹੈ। ਇਹ ਮੈਨੂੰ ਗੀਤਾ ਨਹੀਂ ਤੇ ਘੱਟੋ ਘੱਟ ਉਹਦੇ ਅਰਥ ਕਰਕੇ ਸਮਝਾ ਦੇਣਾ। ਇਨ ਬਿਨ ਸਾਰੀ ਗੱਲ ਗੁਰੂ ਜੀ ਨੂੰ ਸਿੱਖ ਨੇ ਦੱਸ ਦਿੱਤੀ। ਤੇ ਗੁਰੂ ਜੀ ਕਹਿਣ ਲੱਗੇ ਵੀ ਜੇ ਅਸੀਂ ਅਰਥ ਕਰਕੇ ਦੱਸ ਦਿੱਤੇ, ਫਿਰ ਇਹਨੇ ਕਹਿਣਾ ਵੀ ਇਹਨਾਂ ਨੇ ਚਲੋ ਅਰਥ ਪੜ੍ਹ ਲਏ ਹੋਣਗੇ, ਇਹਨਾਂ ਨੇ ਸਮਝ ਲਏ ਹੋਣਗੇ ਤੇ ਇਹ ਬਹੁਤ ਅਮੀਰ ਨੇ, ਜਾਂ ਇਸ ਤਰ੍ਹਾਂ ਮਨ ਦੇ ਵਿੱਚ ਕਈ ਖਿਆਲ ਲਿਆਵੇਗਾ। ਤੁਸੀਂ ਇਸ ਨੂੰ ਕਹੋ ਉਸ ਨੂੰ ਬੁਲਾ ਕੇ ਲਿਆਓ। ਉਹ ਜਦੋਂ ਉੱਥੇ ਲਾਲ ਚੰਦ ਆਇਆ ਗੁਰੂ ਜੀ ਦੇ ਕੋਲ, ਉਹਨੂੰ ਕਹਿਣ ਲੱਗੇ ਵੀ ਦੱਸ ਭਾਈ, ਤੇਰੇ ਤੂੰ ਆਪਣੇ ਮਨ ਦੀ ਗੱਲ ਦੱਸ, ਕੀ ਕਹਿਣਾ ਚਾਹਣਾ। ਉਹਨੇ ਕਿਹਾ ਜੀ ਵੇਖੋ ਕ੍ਰਿਸ਼ਨ ਜੀ ਹੋਏ ਨੇ, ਉਹਨਾਂ ਨੇ ਅਰਥ ਕੀਤੇ ਨੇ, ਗੀਤਾ ਉਚਾਰੀ ਤੇ ਉਹਦੇ ਆਪ ਜੀ ਅਰਥ ਸੁਣਾ ਦਿਓ। ਗੁਰੂ ਜੀ ਨੇ ਫਿਰ ਉਹਨੂੰ ਕਿਹਾ ਵੀ ਅਰਥ ਅਸੀਂ ਉਸ ਤੋਂ ਕਰਾਵਾਂਗੇ ਜਿਸ ਤੋਂ ਤੂੰ ਕਹੇਂਗਾ। ਤੂੰ ਆਪਣੀ ਮਨ ਮਰਜ਼ੀ ਦਾ ਕੋਈ ਬੰਦਾ ਲੱਭ ਲਿਆ, ਜੇ ਅਸੀਂ ਕਰ ਦਿੱਤੇ ਫਿਰ ਵੀ ਤੇਰੇ ਮਨ ਦੇ ਵਿੱਚ ਕੋਈ ਸ਼ੰਕਾ ਭਰਮ ਰਹਿ ਜਾਵੇਗਾ। ਤੂੰ ਆਪਣੀ ਮਨ ਮਰਜ਼ੀ ਦਾ ਕੋਈ ਵੀ ਬੰਦਾ ਲਾਇਆ, ਉਹਦੇ ਤੋਂ ਅਸੀਂ ਅਰਥ ਕਰਵਾ ਦੇਵਾਂਗੇ। ਹੁਣ ਇਹ ਜਿਹੜਾ ਪੰਡਤ ਲਾਲ ਚੰਦ ਹੈ, ਪਹਿਲਾਂ ਤੇ ਉਹ ਰੱਬੀ ਬਚਨ ਸੁਣ ਕੇ ਉਹਨਾਂ ਦੇ ਮੁਖਾਰ ਬਿੰਦ ਤੋਂ ਇਹਦੇ ਅੰਦਰ ਠੰਡ ਪਈ ਹੈ ਤੇ ਇਹਦਾ ਹੰਕਾਰ ਥੋੜ੍ਹਾ ਨੀਵਾਂ ਹੋਇਆ। ਫੇਰ ਇਹ ਇੱਕ ਉੱਥੋਂ ਲੱਭ ਕੇ ਲਿਆ ਝੀਵਰ ਨੂੰ, ਛੱਜੂ ਝੀਵਰ ਨੂੰ, ਵੀ ਜਿਹੜਾ ਲੋਕਾਂ ਦੇ ਘਰ ਘਰ ਦੇ ਵਿੱਚ ਪਾਣੀ ਢੋਂਦਾ ਸੀ। ਹੁਣ ਉਹ ਜਿਹੜਾ ਨੀਵੀਂ ਜਾਤ ਦਾ, ਇਹਨੂੰ ਪਤਾ ਏ ਵੀ ਜਿਹੜੇ ਨੀਵੀਂ ਜਾਤ ਦੇ ਨੇ ਉਹ ਤੇ ਸ਼ਾਸਤਰ ਪੜ੍ਹ ਨਹੀਂ ਸਕਦੇ, ਉਹ ਤੇ ਗ੍ਰੰਥ ਪੜ੍ਹ ਨਹੀਂ ਸਕਦੇ, ਕਿਉਂਕਿ ਜੇ ਜੇ ਕੋਈ ਸ਼ੂਦਰ ਕੋਈ ਗਿਆਨ ਲੈਣ ਦੀ ਕੋਸ਼ਿਸ਼ ਕਰੇ ਪੜ੍ਹਨ ਦੀ ਤੇ ਉਹਦੀ ਜ਼ਬਾਨ ਕੱਟ ਦਿੱਤੀ ਜਾਂਦੀ ਸੀ ਜਾਂ ਸਿੱਕਾ ਢਾਲ ਕੇ ਉਹਦੇ ਕੰਨ ਵਿੱਚ ਪਾ ਦਿੱਤਾ ਜਾਂਦਾ ਸੀ। ਉਹਨੇ ਮਨ 'ਚ ਸੋਚਿਆ ਵੀ ਇਹਨੇ ਪੜ੍ਹਨਾ ਤੇ ਕੀ, ਇਹਨੇ ਤੇ ਕਦੀ ਗ੍ਰੰਥਾਂ ਦੇ ਸ਼ਾਸਤਰਾਂ ਦੇ ਦਰਸ਼ਨ ਵੀ ਨਹੀਂ ਕੀਤੇ ਹੋਣੇ, ਵੀ ਇਹ ਅਰਥ ਕਿੱਥੋਂ ਕਰਕੇ ਸੁਣਾ ਦੂੰਗਾ। ਵੀ ਉਹਨੇ ਮੰਨ ਲਓ ਵੀ ਟੇਢਾ ਜਿਹਾ ਪਰਨਾ ਬੰਨ੍ਹਿਆ ਹੋਇਆ ਸੀ, ਮੈਲੇ ਜਿਹੇ ਫਟੇ ਕੱਪੜੇ, ਤੇ ਉਹਦੇ ਮੂੰਹ ਦੇ ਵਿੱਚੋਂ ਪਾਣੀ ਦੀਆਂ ਲਾਲਾਂ ਜਿਹੜੀਆਂ ਉਹ ਵਗ ਰਹੀਆਂ ਸਨ। ਸੋ ਉਹਨੂੰ ਮੰਦ ਬੁੱਧੀ ਨੂੰ ਫੜ ਕੇ ਲੈ ਆਇਆ ਵੀ ਇਹ ਤੋਂ ਕਰਵਾ ਦਿਓ। ਗੁਰੂ ਜੀ ਨੇ ਮਿਹਰ ਦੀ ਦ੍ਰਿਸ਼ਟੀ ਕੀਤੀ, ਕਿਉਂਕਿ ਪੰਡਤ ਲਾਲ ਚੰਦ ਨਹੀਂ ਜਾਣਦਾ ਵੀ ਇਹ ਰੱਬੀ ਜੋਤ ਨੇ, ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ, ਇਹ ਨਿਰੰਕਾਰੀ ਜੋਤ ਨੇ। ਗੁਰੂ ਸਰੀਰ ਨਹੀਂ, ਗੁਰੂ ਮੰਨ ਲਓ ਜੋਤ ਹੈ। ਸੋ ਗੁਰੂ ਜੀ ਨੇ ਅੰਮ੍ਰਿਤਮਈ ਦ੍ਰਿਸ਼ਟੀ ਕੀਤੀ ਛੱਜੂ ਝੀਵਰ ਵੱਲ, ਉਹਨੂੰ ਉਸੇ ਵੇਲੇ ਮੰਨ ਲਓ ਗਿਆਨ ਹੋ ਗਿਆ। ਕਿਉਂਕਿ ਬਾਣੀ ਵਿੱਚ ਆਪਾਂ ਪੜ੍ਹਦੇ ਨਾ, ਪਿੰਗਲ ਪਰਬਤ ਪਾਰ ਪਲੇ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਸੁਣੇ ਗੁੰਗ ਜੋ ਜਹੇ ਸੁ ਰਸਨਾ ਪਾਵਈ, ਸੁਣੇ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਪਉ ਨਿਕਟ ਨ ਤਿਨ ਨਰ ਕੇ ਰਹੇ, ਹੋ ਜੋ ਜਾ ਕੀ ਏਕ ਬਾਰ ਚੌਪਈ ਕੋ ਕਹੇ। ਮੰਨ ਲਓ ਵੀ ਗੁਰਬਾਣੀ ਵਿੱਚ ਬਚਨ ਨੇ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ ਚੜੇ ਆਕਾਸ਼ ਗਿਰਾਵੇ, ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਧਾਰੀ। ਜਦੋਂ ਗੁਰੂ ਚਾਹੁੰਦਾ ਨਾ ਤੇ ਉਹ ਜਿਹੜਾ ਗਿਆਨਵਾਨ ਹੁੰਦਾ ਉਹਨੂੰ ਮੂਰਖ ਬਣਾ ਦਿੰਦਾ, ਤੇ ਜਿਹੜਾ ਮੂਰਖ ਹੋਵੇ ਗਿਆਨਹੀਨ ਹੋਵੇ ਉਹਨੂੰ ਗਿਆਨਵਾਨ ਬਣਾ ਦਿੰਦਾ ਏ। ਸੋ ਇਹ ਗੁਰਬਾਣੀ ਦੇ ਵਿੱਚ ਬਚਨ ਹੀ ਨਹੀਂ ਹਨ ਇਕੱਲੇ, ਇਹ ਗੁਰੂ ਜੀ ਨੇ ਪ੍ਰਤੱਖ ਸਾਨੂੰ ਜੀਵਨ ਦੇ ਵਿੱਚ, ਇਤਿਹਾਸ ਦੇ ਵਿੱਚ ਸਾਨੂੰ ਕਰਕੇ ਵੀ ਦਿਖਾਇਆ ਪ੍ਰੈਕਟੀਕਲ।
ਸੋ ਛੱਜੂ ਝੀਵਰ ਤੇ ਮਿਹਰ ਦੀ ਦ੍ਰਿਸ਼ਟੀ ਕੀਤੀ, ਉਹ ਹੋਸ਼ ਵਿੱਚ ਆ ਗਿਆ, ਉਹ ਮੁਸਕਰਾਇਆ ਤੇ ਗੁਰੂ ਜੀ ਕਹਿੰਦੇ ਵੀ ਇਸ ਪੰਡਤ ਦੇ ਸਵਾਲਾਂ ਦੇ ਜਵਾਬ ਦਿਓ, ਇਹਦੇ ਟੇਢੇ ਮਨ ਨੂੰ ਸਿੱਧਾ ਕਰ ਦਿਓ। ਤੇ ਪੰਡਤ ਛੱਜੂ ਝੀਵਰ ਨੇ ਛੱਜੂ ਝੀਵਰ ਨੇ ਪੰਡਤ ਨੂੰ ਕਿਹਾ ਵੀ ਤੇਰੀ ਜਿਹੜੇ ਸ਼ਾਸਤਰਾਂ ਦੇ ਵਿੱਚ ਰੁਚੀ ਆ, ਜਿਹੜੇ ਗ੍ਰੰਥ ਵਿੱਚ ਤੇਰੀ ਰੁਚੀ ਆ, ਤੂੰ ਉਸੇ ਗ੍ਰੰਥ ਵਿੱਚੋਂ ਸ਼ਲੋਕ ਪੜ੍ਹ ਕੇ ਸੁਣਾ ਤੇ ਮੈਂ ਤੈਨੂੰ ਅਰਥ ਦੱਸਦਾ। ਉਹਨੇ ਦਸ ਸ਼ਲੋਕ ਸੁਣਾਏ ਤੇ ਦਸਾਂ ਸ਼ਲੋਕਾਂ ਦੇ ਜਦੋਂ ਵੀਹ ਅਰਥ ਕਰਕੇ ਦੱਸੇ, ਚਮਤਕਾਰੀ ਅਰਥ ਕਰਕੇ ਦੱਸੇ, ਇਹੋ ਜਿਹੇ ਅਰਥ ਵੀ ਜਿਹੜੇ ਉਹਨੇ ਕਦੇ ਸੁਣੇ ਨਹੀਂ, ਤੇ ਇੱਕਦਮ ਹੈਰਾਨ ਹੋ ਗਿਆ। ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਵੀ ਇੱਕ ਜਿਹੜਾ ਮੰਦਬੁੱਧੀ ਹੈ ਇਤਨੇ ਚਮਤਕਾਰੀ ਅਰਥ ਸੁਣਾ ਰਿਹਾ ਹੈ। ਉਹਨੇ ਆਪਣਾ ਜਨੇਊ ਲਾਹ ਕੇ ਤੇ ਇੱਕ ਪਾਸੇ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਆਪਣਾ ਸਿਰ ਵੀ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਗੁਰੂ ਜੀ ਨੇ ਕਿਹਾ ਵੀ ਮੇਰੇ ਚਰਨੀ ਨਹੀਂ, ਝੀਵਰ ਦੇ ਚਰਨੀ ਲੱਗ, ਕਿਉਂਕਿ ਗੁਰੂ ਅਮਰਦਾਸ ਜੀ ਨੇ ਪੰਡਤ ਬੇਨੀ ਦਾ ਹੰਕਾਰ ਤੋੜਿਆ ਸੀ ਤੇ ਭਾਈ ਮਾਣਕ ਚੰਦ ਜੀ ਦੇ ਚਰਨੀ ਲਾਇਆ ਸੀ। ਇਸੇ ਤਰ੍ਹਾਂ ਹੀ ਗੁਰੂ ਜੀ ਕਹਿੰਦੇ ਵੀ ਇਹਦੇ ਚਰਨੀ ਲੱਗ, ਇਹਦੇ ਪੈਰਾਂ ਤੇ ਸਿਰ ਰੱਖ। ਤੇ ਉਹ ਜਿਹੜਾ ਜਨੇਊ ਸੀ, ਜੰਜੂ ਸੀ, ਜਦੋਂ ਉਹਨੂੰ ਵਾਪਸ ਕਰਨ ਲੱਗੇ ਤੇ ਉਹਨੇ ਕਿਹਾ ਵੀ ਇਹ ਜੰਜੂ ਵਿਤਕਰੇ ਦੀ ਨਿਸ਼ਾਨੀ, ਇਹ ਹੁਣ ਮੈਂ ਨਹੀਂ ਪਾਉਣਾ, ਮੈਂ ਅੱਜ ਤੋਂ ਬਾਅਦ ਤੁਹਾਡਾ ਸਿੱਖ ਸੱਜ ਗਿਆ। ਉਹਦਾ ਸਾਰਾ ਹੀ ਹੰਕਾਰ ਨੀਵਾਂ ਹੋ ਗਿਆ, ਕਿਉਂਕਿ ਜੰਜੂ ਜਿਹੜਾ ਵਿਤਕਰੇ ਦੀ ਨਿਸ਼ਾਨੀ ਕਿਵੇਂ ਆ? ਜਿਹੜਾ ਬ੍ਰਾਹਮਣ ਹੁੰਦਾ ਏ ਬਸੰਤ ਰੁੱਤੇ ਪਾਉਂਦਾ ਏ, ਖੱਤਰੀ ਗਰਮੀਆਂ 'ਚ ਪਾਉਂਦਾ ਏ, ਵੈਸ਼ ਪੱਤਝੜ ਵਿੱਚ ਪਾਉਂਦਾ, ਸ਼ੂਦਰ ਪਾ ਨਹੀਂ ਸਕਦਾ। ਫਿਰ ਜਿਹੜਾ ਬ੍ਰਾਹਮਣ ਹੁੰਦਾ ਇਹਦਾ ਤੀਹਰੇ ਧਾਗੇ ਦਾ ਹੁੰਦਾ ਏ, ਜਿਹੜਾ ਖੱਤਰੀ ਹੁੰਦਾ ਇਹ ਦੂਹਰੇ ਧਾਗੇ ਵਾਲਾ ਪਾਉਂਦਾ ਏ, ਵੈਸ਼ ਇਹ ਇਕਹਿਰੇ ਧਾਗੇ ਦਾ ਪਾਉਂਦਾ ਤੇ ਸ਼ੂਦਰ ਪਾ ਨਹੀਂ ਸਕਦਾ, ਇਸਤਰੀ ਵੀ ਨਹੀਂ ਪਾ ਸਕਦੀ। ਸੋ ਇਸ ਤਰ੍ਹਾਂ ਕਰਕੇ ਇਹ ਜੰਜੂ ਵਿਤਕਰੇ ਦੀ ਨਿਸ਼ਾਨੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਵੀ ਕਿਹਾ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਾ ਹੀਤ ਪਾਂਡੇ ਘੱਤ। ਸੋ ਗੁਰੂ ਸਾਹਿਬ ਜੀ ਨੇ ਇਹ ਦੱਸ ਦਿੱਤਾ ਵੀ ਇੱਥੇ ਗੁਰੂ ਨਾਨਕ ਦੇ ਘਰ ਦੇ ਵਿੱਚ ਕੋਈ ਦਲੀਲਬਾਜ਼ੀ ਨਹੀਂ, ਕੋਈ ਚਤੁਰਾਈ ਨਹੀਂ ਇੱਥੇ ਚੱਲਦੀ, ਕੋਈ ਦਾਰਸ਼ਨਿਕ ਬਰੀਕੀ ਨਹੀਂ ਹੈਗੀ, ਤੇ ਇੱਥੇ ਤੇ ਨਿਮਰਤਾ ਏ ਤੇ ਗਰੀਬੀ ਆ। ਇੱਥੇ ਛੋਡ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ, ਸਿਮਰ ਸੁਆਮੀ ਅੰਤਰਜਾਮੀ, ਮਾਨੁਖ ਦੇਹ ਕਾ ਇਹ ਊਤਮ ਫਲ ਹੈ। ਇਹੀ ਆ ਕਿ ਜਿਹੜਾ ਜਿਹਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ, ਉਹੀ ਡੂੰਘਾ ਏ ਤੇ ਗਹਿਰ ਗੰਭੀਰ ਆ ਤੇ ਉਹੀ ਸਿਆਣਾ ਏ। ਬਾਕੀ ਹੋਰ ਕੋਈ ਇੱਥੇ ਜਿਹੜੀ ਚਤਰ ਚਲਾਕੀ ਆ ਨਹੀਂ ਚੱਲਦੀ। ਤੇ ਇਸ ਪੰਡਤ ਲਾਲ ਚੰਦ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕਿਆ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਲੜ ਕੇ ਸ਼ਹੀਦ ਹੋਇਆ ਸੀ। ਗੁਰੂ ਇਤਨੀ ਮਿਹਰ ਕਰਕੇ ਇਤਨਾ ਜੀਵਨ ਬਦਲਾ ਦਿੰਦਾ। ਦੇਖੋ ਇਤਨੀ ਮਹਾਨ ਕਿਰਪਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਕੀਤੀ।
ਪੰਡਤ ਛੱਜੂ ਜਿਹੜਾ ਛੱਜੂ ਝੀਵਰ ਸੀਗਾ, ਉਹਨੂੰ ਨਵਾਇਆ ਧਵਾਇਆ, ਸੋਹਣੇ ਕੱਪੜੇ ਪਵਾਏ, ਜਗਨਨਾਥਪੁਰੀ ਭੇਜਿਆ ਉਹਨੂੰ ਪ੍ਰਚਾਰ ਕਰਨ ਵਾਸਤੇ ਗੁਰਮਤਿ ਦਾ। ਉੱਥੇ ਉਹਨੇ ਬੜਾ ਪ੍ਰਚਾਰ ਕੀਤਾ, ਬੜਾ ਸੰਗਤਾਂ ਨੇ ਉੱਥੇ ਉਹਦਾ ਆਦਰ ਸਨਮਾਨ ਵੀ ਕੀਤਾ। ਤੇ ਇਸ ਪੰਡਤ ਛੱਜੂ ਝੀਵਰ ਦੀ ਬੰਸ ਵਿੱਚੋਂ ਪਿਆਰੇ ਭਾਈ ਹਿੰਮਤ ਸਿੰਘ ਜੀ ਜਿਹੜੇ ਪੈਦਾ ਹੋਏ ਨੇ। ਦੇਖੋ ਕਿਤਨੀ ਮਹਾਨ ਕਿਰਪਾ ਜਿਹੜੀ ਹੈ ਉਹ ਗੁਰੂ ਕਰਦਾ ਹੈ, ਬਖਸ਼ਿਸ਼ਾਂ ਵਰਤਾਉਂਦਾ ਹੈ। ਸੋ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਜਿਹੜੀਆਂ ਇਹ ਮਹਾਨ ਬਖਸ਼ਿਸ਼ਾਂ ਕੀਤੀਆਂ ਨੇ, ਕਿਰਪਾ ਕੀਤੀ ਹੈ, ਸੋ ਗੁਰੂ ਇਹ ਇਤਿਹਾਸ ਨਾਲ ਜੁੜਨਾ ਹੈ, ਇਤਿਹਾਸ ਨੂੰ ਜੁੜ ਕੇ ਤੇ ਆਪਣੇ ਜੀਵਨ ਨੂੰ ਜਿਹੜਾ ਗੁਰਮਤਿ ਦੀ ਕਸਵੱਟੀ ਤੇ ਜਿਹੜਾ ਹੈ ਉਹ ਜਿਹੜਾ ਸਾਡਾ ਜੀਵਨ ਹੈ, ਤਾਂ ਕਿ ਗੁਰਮਤਿ ਦੀ ਕਸਵੱਟੀ ਤੇ ਪੂਰਾ ਉਤਰ ਸਕੇ, ਤੇ ਫਿਰ ਹੀ ਜਿਹੜਾ ਸਾਡਾ ਇਹ ਜੀਵਨ ਸਫਲਾ ਹੋਵੇਗਾ। ਜਿਹਨੇ ਗੁਰ ਇਤਿਹਾਸ ਤੇ ਗੁਰਮਤਿ ਦੀ ਕਸਵੱਟੀ ਤੇ ਆਪਣੇ ਜੀਵਨ ਨੂੰ ਢਾਲ ਲਿਆ ਨਾ, ਤੇ ਸਮਝ ਲਓ ਉਹਦੇ ਸਾਰੇ ਗੁਰਪੁਰਬ ਮਨਾਏ, ਸਾਰੀ ਸੇਵਾ ਸਿਮਰਨ ਕੀਤਾ ਹੋਇਆ ਉਹਦਾ ਸਫਲਾ ਹੈ। ਤੇ ਜਿਹੜਾ ਮੰਨ ਲਓ ਵੀ ਨਹੀਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਢਾਲਦਾ, ਤੇ ਉਹ ਜਿੰਨੇ ਮਰਜ਼ੀ ਕਰਮ ਕਾਂਡ ਕਰੀ ਜਾਵੇ, ਵਿਖਾਵਾ ਕਰੀ ਕਰੀ ਜਾਵੇ, ਉਹਦਾ ਫਿਰ ਕਿਸੇ ਕੰਮ ਨਹੀਂ। ਤੇ ਉਹ ਨਾ ਸਮਾਜ ਵਿੱਚ ਕੋਈ ਪਰਿਵਰ ਪਰਿਵਰਤਨ ਹੋਣਾ ਹੈ, ਨਾ ਉਹ ਮਨੁੱਖ ਦੇ ਆਪਣੇ ਆਪਣੇ ਜੀਵਨ ਵਿੱਚ ਪਰਿਵਰਤਨ ਹੋਣਾ ਹੈ। ਪਰਿਵਰਤਨ ਤਾਂ ਹੀ ਹੋਊਗਾ ਕਿ ਜੇ ਬੜੀ ਬਰੀਕੀ ਦੇ ਨਾਲ ਗੁਰੂ ਸਾਹਿਬਾਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।